ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ 5-9-2024 ਦੀਆਂ ਗਤੀਵਿਧੀਆਂ ਬਾਰੇ, ਜੋ ਐਕਟੀਵਿਟੀਜ਼ ਜਿਹੜੀਆਂ ਆਪਾਂ ਕਰਨੀਆਂ ਹੈਗੀਆਂ 5-9-2024, ਉਹਦੇ ਨਾਲ ਸੰਬੰਧਿਤ ਗੱਲਬਾਤ ਹੈ। ਸੋ ਇਹਦੇ ਵਿੱਚ ਮੇਨ ਐਕਟੀਵਿਟੀ ਜਿਹੜੀ ਰਹੂਗੀ, ਉਹ ਹੈਗੀ ਹੈ ਜੀ meeting with mother of SAM MAM children। SAM ਤੇ ਮੈਮ ਜਿਹੜੇ ਚਿਲਡਰਨ ਹੈਗੇ ਆ, ਬੱਚੇ ਆ, ਜਿਨ੍ਹਾਂ ਦੀ ਵੇਟ ਸੰਬੰਧੀ ਜਿਹੜੀ ਸਮੱਸਿਆਵਾਂ ਆ ਰਹੀਆਂ, ਉਹਨਾਂ ਨਾਲ ਸੰਬੰਧਿਤ ਜਿਹੜੀ ਹੈ ਗੱਲਬਾਤ ਕਰਨ ਲਈ ਮਦਰਸ ਦੇ ਨਾਲ ਮੀਟਿੰਗ ਕਰਨੀ ਹੈ। ਅਤੇ ਜਿਹੜੇ ਸਬ ਐਕਟੀਵਿਟੀਜ਼ ਹੈਗੀਆਂ, ਉਹਨਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਹੈਗੀ ਆ ਕਲੀਨਨੈਸ ਡੇ, ਸਫਾਈ ਦਾ ਦਿਨ ਮਨਾਉਣਾ। Hand wash demonstration, hand wash ਜਿਹੜਾ ਆ ਉਹਦੇ ਪ੍ਰੋਸੈਸ ਜਿਹੜਾ ਆ ਉਹ ਡੈਮੋਨਸਟ੍ਰੇਟ ਕਰਕੇ ਤੁਸੀਂ ਦਿਖਾਉਣਾ ਵੀ ਹੈਂਡ ਵਾਸ਼ ਦੇ ਜਿਹੜੇ ਆ ਸਟੈਪਸ ਕੀ ਹੈਗੇ ਆ। ਨੰਬਰ 3 'ਤੇ ਜੇ ਦੇਖੀਏ ਤਾਂ distribution of IFA tablets। IFA tablets ਹੁੰਦੀਆਂ ਆਇਰਨ ਫੋਲਿਕ ਐਸਿਡ ਦੀਆਂ ਜਿਹੜੀਆਂ ਟੈਬਲੇਟਸ ਆ, ਉਹਦੀ ਡਿਸਟਰੀਬਿਊਸ਼ਨ ਜਿਹੜੀ ਆ ਉਹ ਕਰਨੀ ਆ। Lecture on diet in pregnancy, pregnancy ਦੇ ਦੌਰਾਨ ਜਿਹੜੀ ਗਰਭਵਤੀ ਔਰਤਾਂ ਦੀ ਡਾਈਟ ਹੈ, ਉਹਦੇ ਨਾਲ ਸੰਬੰਧਿਤ ਜਿਹੜਾ ਆਪਾਂ ਜਾਣਕਾਰੀ ਦੇ ਸਕਦੇ ਹਾਂ। ਇੰਪੋਰਟੈਂਸ ਆਫ ਇਮਿਊਨਾਈਜੇਸ਼ਨ, ਟੀਕਾਕਰਨ ਦੀ ਮਹੱਤਤਾ ਜਿਹੜੀ ਆ ਉਹਦੇ ਬਾਰੇ ਆਪਾਂ ਜਿਹੜਾ ਹੈ ਜਾਣਕਾਰੀ ਦੇ ਸਕਦੇ ਹਾਂ, ਅਵੇਅਰ ਕਰ ਸਕਦੇ ਹੈਗੇ ਆ। ਅਤੇ ਜੇਕਰ ਗੱਲ ਕਰੀਏ ਫਰੀਦਕੋਟ ਜ਼ਿਲ੍ਹੇ ਦੀ, ਤਾਂ ਵੀਰਵਾਰ ਦੇ ਦਿਨ ਦੀਆਂ 5-9-2024 ਦੀਆਂ ਸਾਡੀਆਂ ਦੋ ਗਤੀਵਿਧੀਆਂ ਦਫ਼ਤਰ ਦੁਆਰਾ ਦੱਸੀਆਂ ਗਈਆਂ। ਨੰਬਰ 1 'ਤੇ ਹੈਗਾ ਗਰੋਥ ਮੋਨੀਟਰਿੰਗ, ਨੰਬਰ 2 'ਤੇ ਹੈਗਾ ਜੀ ਹੋਮ ਵਿਜ਼ਿਟ। ਇਹ ਫਰੀਦਕੋਟ ਜ਼ਿਲ੍ਹੇ ਦੀਆਂ ਗਤੀਵਿਧੀਆਂ ਰਹੂੰਗੀਆਂ। ਸੋ ਪੰਜ ਗਤੀਵਿਧੀਆਂ ਜਿਹੜੀਆਂ ਹੈਗੀਆਂ ਆਪਣੀਆਂ ਵਿਭਾਗ ਦੁਆਰਾ ਜਿਹੜਾ ਸਾਨੂੰ ਲੌਗ ਮਿਲਿਆ, ਉਹਦੇ ਅਨੁਸਾਰ ਹੈਗੀਆਂ: ਕਲੀਨੈਸ ਡੇ ਮਨਾਉਣਾ, ਸਫਾਈ ਦਿਨ ਮਨਾਉਣਾ, ਹੈਂਡ ਵਾਸ਼ ਡੈਮੋਨਸਟ੍ਰੇਸ਼ਨ ਕਰਨੀ ਆ, IFA tablets ਬਾਰੇ ਜਾਣਕਾਰੀ ਦੇਣੀ ਹੈਗੀ ਆ, ਡਿਸਟਰੀਬਿਊਟ ਕਰਨੀਆਂ ਆ, ਲੈਕਚਰ ਔਨ ਡਾਈਟ ਦੇਣੀ ਆ। ਡਾਈਟ ਆਫ ਪ੍ਰੈਗਨੈਂਸੀ ਦੇ ਵਿੱਚ ਗਰਭਵਤੀ ਔਰਤਾਂ ਨੂੰ ਜਿਹੜਾ ਪ੍ਰੈਗਨੈਂਸੀ ਦੇ ਵਿੱਚ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਉਹਦੇ ਨਾਲ ਸੰਬੰਧਿਤ ਜਾਣਕਾਰੀ ਦੇਣੀ ਹੈ। ਇੰਪੋਰਟੈਂਸ ਆਫ ਇਮਿਊਨਾਈਜੇਸ਼ਨ, ਟੀਕਾਕਰਨ ਸੰਬੰਧੀ ਜਿਹੜੀ ਆ ਜਾਣਕਾਰੀ ਦੇ ਕੇ ਜਿਹੜਾ ਤੁਸੀਂ ਦੱਸ ਸਕਦੇ ਹੈਗੇ ਆ। ਅਤੇ ਜੇਕਰ ਗੱਲ ਕਰੀਏ IFA tablets, IFA tablets ਹੁੰਦੀਆਂ ਜੀ ਆਇਰਨ ਫੋਲਿਕ ਐਸਿਡ ਦੀਆਂ ਟੈਬਲੇਟਸ, ਜਿਹੜੀ ਕਿ ਇੱਕ ਆਇਰਨ ਸਪਲੀਮੈਂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, to treat or prevent low blood levels of iron, ਜਿਹਦਾ ਖੂਨ ਦਾ ਲੈਵਲ ਘੱਟ ਹੁੰਦਾ, ਉਹਨਾਂ ਨੂੰ ਦਿੱਤੀ ਜਾਂਦੀ ਹੈ, such as those caused by anemia or pregnancy। ਜਾਂ ਕਿਸੇ ਨੂੰ ਅਨੀਮੀਆ ਹੋਵੇ, ਉਹਨੂੰ ਆਪਾਂ IFA ਦਿੰਦੇ ਹੈਗੇ ਆ, ਅਤੇ ਜਾਂ ਪ੍ਰੈਗਨੈਂਸੀ ਦੇ ਦੌਰਾਨ ਜਿਹੜੀ ਆ IFA dose ਜਿਹੜੀ ਆ ਉਹ ਦਿੱਤੀ ਜਾਂਦੀ ਹੈ। Iron is an important mineral that the body needs to produce red blood vessels and blood cells and keep you in good health. ਚੰਗੀ ਸਿਹਤ ਦੇ ਲਈ ਜਿਹੜਾ ਆ ਆਇਰਨ ਦੀ ਜ਼ਰੂਰਤ ਜਿਹੜੀ ਆ ਹੁੰਦੀ ਹੈ ਸਾਡੇ ਸਰੀਰ ਨੂੰ।
ਤਾਂ ਕਿ ਜਿਹੜਾ ਆ ਸਾਡੀ ਬਾਡੀ ਜਿਹੜੀ ਹੈ, ਸਾਡੀ ਹੈਲਥ ਜਿਹੜੀ ਉਹ ਚੰਗੀ ਰਹਿ ਸਕੇ। ਸੋ ਇਹਦੀ ਇੰਪੋਰਟੈਂਸ ਜਿਹੜੀ ਆ ਆਪਾਂ ਔਰਤਾਂ ਨੂੰ ਦੱਸ ਸਕਦੇ ਹੈਗੇ ਆ। ਸੋ ਇਹ ਹੈਗੀਆਂ 5-9-2024 ਦੀਆਂ ਗਤੀਵਿਧੀਆਂ ਸਾਡੀਆਂ ਪੋਸ਼ਣ ਮਾਹ ਦੀਆਂ ਅਤੇ ਇਹ ਸੀ ਮੇਰੀ ਅੱਜ ਦੀ ਜਾਣਕਾਰੀ। ਜੇ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।